ਤੇ ਬਾਈ ਨੇ ਗੱਲ ਬੜੀ ਵਧੀਆ ਗੱਲ ਕਹੀ ਸੀ। ਜਦੋਂ ਕਹਿੰਦੇ ਕੌਮੀਅਤ ਦੀ ਗੱਲ ਹੁੰਦੀ ਹੈ ਨਾ, ਕਈ ਕੋਈ ਬਿਰਲਾ ਖੜਦਾ ਆ ਕੇ, ਬਾਕੀ ਸਾਰੇ ਭੱਜਣ ਵਾਲੇ ਹੁੰਦੇ ਨੇ। ਅੱਜ ਇਹੀ ਟੌਪਿਕ ਦੇ ਉੱਤੇ ਮੈਂ ਗੱਲ ਕਰਨੀ ਚਾਹੁੰਦਾ ਆਪਣੇ ਸਾਰੇ ਜਿੰਨੇ ਵੀ ਆਪਣੇ ਬਾਈ ਨੇ। ਸਭ ਤੋਂ ਪਹਿਲਾਂ ਸਾਰੇ ਬਾਈਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਬੰਦੇ ਸਪੋਰਟ ਕਰਦੇ ਨੇ ਬਾਈ, ਗੱਲ ਨੂੰ ਸਮਝਦੇ ਨੇ। ਦੇਖੋ, ਮੈਂ ਕੋਈ ਵੋਟਾਂ ਨਹੀਂ ਪਵਾਉਣੀਆਂ ਆਪਣੇ ਆਪ ਨੂੰ, ਨਾ ਮੈਂ ਕਿਸੇ ਤੋਂ ਹਾਰ ਪਾਉਣਾ ਆਪਣੇ ਗਲ ਦੇ ਵਿੱਚ ਵੀ ਮੈਂ ਕੌਣ ਆ ਜਾਂ ਕੀ ਮੇਰੀ ਗੱਲਬਾਤ ਆ, ਮੈਂ ਕਿਹੜੀ ਚੀਜ਼ ਲਈ ਲੜ ਰਿਹਾ ਜਾਂ ਕੌਣ ਕਿਹਦੇ ਪਿੱਛੇ ਬੋਲ ਰਿਹਾ। ਮੈਂ ਪਹਿਲਾਂ ਤਾਂ ਮੈਂ ਕਲੀਅਰ ਕਰ ਦਵਾਂ ਵੀ ਮੈਂ ਕੋਈ ਤੁਹਾਡਾ ਮਤਲਬ ਜਾਣੀ ਕਿ ਵੀ ਕੌਮ ਦਾ ਕੋਈ ਜਥੇਦਾਰ ਨਹੀਂ ਬਣਨਾ ਚਾਹੁੰਦਾ, ਨਾ ਮੈਂ ਕੋਈ ਮੈਨੂੰ ਕੋਈ ਇੰਟਰਸਟ ਆ ਕੋਈ ਵੋਟਾਂ ਦਾ, ਇੱਕ ਪਰਸੈਂਟ ਮੈਨੂੰ ਇੰਟਰਸਟ ਨਹੀਂ ਹੈਗਾ। ਮੇਰਾ ਮੇਨ ਮਕਸਦ, ਜਿਹੜੇ ਬਾਈ ਮੇਰੇ ਤੋਂ ਪੁੱਛਦੇ ਨੇ ਵੀ ਬਾਈ ਆਪਣਾ ਓਪੀਨੀਅਨ ਵੀ ਦੱਸ ਆ ਚੀਜ਼ ਦੇ ਵਿੱਚ ਕੀ ਆ, ਮੇਰਾ ਮੇਨ ਓਪੀਨੀਅਨ ਬਾਈ ਹੈਗਾ ਆ ਜਿਹੜਾ ਬਾਈ ਦੀਪ ਸਿੱਧੂ ਆ ਨਾ, ਦੀਪ ਸਿੱਧੂ ਬਾਈ ਨਾਲ ਜਦ ਇੱਕ ਵਾਰ ਲਾਸਟ ਵਾਰ ਗੱਲ ਹੋਈ ਹੈ ਨਾ, ਜਿੱਦਣ ਬਾਈ ਨੇ ਜਦ ਕਿਸੇ ਨੇ ਬਾਈ ਨੂੰ ਨਾ ਪੁੱਛਿਆ ਨਹੀਂ, ਕਿਸੇ ਬੰਦੇ ਨੇ ਵੀ ਪੁੱਛਿਆ ਨਹੀਂ ਹੈਗਾ, ਨਾ ਸਿਮਰਨਜੀਤ ਸਿੰਘ ਮਾਨ ਨੇ, ਫਿਰ ਤੁਸੀਂ ਮੁੜ ਕੇ ਉਹੀ ਗੱਲ ਤੇ ਮੈਂ ਆਇਆ ਨਾ, ਨਾ ਕਿਸੇ ਲੱਖੇ ਸਿਧਾਣੇ ਨੇ, ਨਾ ਕਿਸੇ ਭਾਨੇ ਸਿੱਧੂ ਨੇ, ਨਾ ਕੋਈ ਹੋਰ ਜਿਹੜਾ ਆਪਾਂ ਨੂੰ ਪਤਾ ਸੀ, ਬਾਕੀ ਤੁਸੀਂ ਜਾਣਦੇ ਹੋ। ਬਾਈ ਨਾਲ ਗੱਲ ਜਦ ਹੋਈ ਸੀ ਕਿ ਲਾਸਟ ਵਾਰ, ਬਾਈ ਬੜਾ ਰੋਇਆ ਫੋਨ ਦੇ ਉੱਤੇ, ਕਹਿੰਦਾ ਯਾਰ ਮੈਂ ਆਪਣੀ ਕੌਮ ਲਈ ਕਹਿੰਦਾ ਕਿੰਨਾ ਕੁਛ ਨਹੀਂ ਕੀਤਾ, ਕਹਿੰਦਾ ਕਿੱਥੇ ਕਿੱਥੇ ਨਹੀਂ ਖੜਿਆ, ਕਹਿੰਦਾ ਆਪਣਾ ਸਾਰਾ ਕੈਰੀਅਰ ਛੱਡ ਕੇ, ਪੂਰਾ ਕੈਰੀਅਰ ਛੱਡ ਕੇ ਬੰਦਾ ਇੱਕ ਨਾ, ਇਹ ਚੀਜ਼ ਕਦੇ ਚੀਜ਼ ਯਾਦ ਕਰਿਓ, ਆਪਣੇ ਦਿਮਾਗ 'ਚ ਬਿਠਾਇਓ ਇਹ ਚੀਜ਼ ਨੂੰ, ਜਦ ਇੱਕ ਬੰਦਾ ਕਿਸੇ ਹਾਈ ਲੈਵਲ ਤੋਂ ਨਾ ਉਤਰ ਕੇ ਥੱਲੇ ਲੋ ਲੈਵਲ ਦੇ ਵਿੱਚ ਆਉਂਦਾ ਤਾਂ ਉਹਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਹੁਣ ਦੇਖੋ, ਅਸੀਂ ਕਿਸੇ ਤੋਂ ਕੁਝ ਨਹੀਂ ਲੈਣਾ ਹੈਗਾ, ਨਾ ਮੈਂ ਕਿਸੇ ਤੋਂ ਕੁਝ ਲੈਣਾ, ਨਾ ਕੋਈ ਜਿਹੜੀ ਮਤਲਬ ਜਾਣੀ ਕਿ ਵੀ ਕੋਈ ਖਾਲਿਸਤਾਨ ਦੀ ਗੱਲ ਕਰਦਾ ਕੋਈ ਬੰਦਾ, ਕੋਈ ਵੀ ਕਿਸੇ ਨੇ ਕਿਸੇ ਤੋਂ ਕੁਝ ਨਹੀਂ ਲੈਣਾ ਹੈਗਾ। ਸਾਰੇ ਹੀ ਆਪਣੇ ਧਰਮ ਬਾਰੇ, ਆਪਣੇ ਆਪਣੇ ਲੋਕਾਂ ਬਾਰੇ ਸੋਚਦੇ ਨੇ। ਉਹ ਗੱਲ ਬਾਅਦ ਦੀ ਹੈ ਵੀ ਕਈ ਬੰਦਿਆਂ ਦੇ ਵਿੱਚ ਜਿਵੇਂ ਕਹਿੰਦੇ ਵੀ ਆਪਣੇ ਵਖਰੇਵੇਂ ਅਲੱਗ-ਅਲੱਗ, ਹਰੇਕ ਬੰਦੇ ਦਾ ਆਪਣਾ ਆਪਣਾ ਦਿਮਾਗ ਆ, ਆਪਣੇ ਆਪਣੇ ਵਿਚਾਰਧਾਰਾ ਬੰਦੇ ਦੀ, ਉਹ ਚੀਜ਼ਾਂ ਹੋਰ ਨੇ, ਉਹਨਾਂ ਤੇ ਆਪਾਂ ਕਿਸੇ ਦਿਨ ਅਲੱਗ ਗੱਲ ਕਰਾਂਗੇ। ਗੱਲ ਕਰੀਏ ਮੇਨ ਆਪਾਂ ਪੁਆਇੰਟ ਦੇ ਉੱਤੇ। ਦੀਪ ਬਾਈ ਦੀਆਂ ਮੇਰੇ ਕੋਲ ਵੀਡੀਓ ਪਈਆਂ ਸੀਗੀਆਂ ਪੁਰਾਣੀਆਂ, ਮੈਂ ਜਦ ਵੀ ਦੇਖਦਾ ਹੁੰਦਾ ਨਾ ਵੀਡੀਓ, ਜਦ ਬਾਈ ਦਾ ਐਕਸੀਡੈਂਟ ਹੋਇਆ ਨਾ, ਜਦ ਬਾਈ ਦੇ ਐਕਸੀਡੈਂਟ ਹੋਇਆ, ਜਿੱਥੇ ਬਾਈ ਹਸਪਤਾਲ ਦੇ ਵਿੱਚ ਪਿਆ ਇੱਕ ਬੈੱਡ ਦੇ ਉੱਤੇ, ਜਿੱਥੇ ਉਹ ਬਾਈ ਦਾ ਮੂੰਹ ਦਿਖਾਉਂਦੇ ਨੇ, ਬਾਈ ਦੇ ਇੱਥੇ ਮੱਥੇ ਦੇ ਵਿੱਚ ਨਾ, ਇੱਥੇ ਮੱਥੇ ਦੇ ਵਿੱਚ ਗੋਲੀ ਲੱਗੀ ਹੋਈ ਆ। ਜੇ ਧਿਆਨ ਨਾਲ ਵੀਡੀਓ ਕਿਸੇ ਬੰਦੇ ਨੇ ਦੇਖੀ, ਕਿਉਂਕਿ ਮੇਰੇ ਕੋਲ ਤਾਂ ਵੀਡੀਓ ਬਾਈ ਨੇ ਕੱਲ੍ਹ ਇੱਕ ਨੇ ਸੈਂਡ ਵੀ ਕੀਤੀ ਹੈ, ਮੈਨੂੰ ਦਿਖਾਈ ਵੀ ਹੈ, ਤੇ ਮੇਰੇ ਕੋਲ ਪਹਿਲਾਂ ਵੀ ਸੀਗੀ ਵੀਡੀਓ। ਮੈਂ ਜਦੋਂ ਜਦੋਂ ਬਾਈ ਨੂੰ ਜਿਹੜੇ ਬੰਦੇ ਫੋਲੋ ਕਰਦੇ ਸੀਗੇ, ਦੇਖੋ ਇੱਕ ਚੀਜ਼ ਫੋਲੋ ਕਰਨੇ, ਮੈਂ ਕੀ ਗੱਲ ਕਲੀਅਰ ਕਰ ਦਵਾਂ ਮੈਨੂੰ ਨਾਲ ਦੀ ਨਾਲ। ਫੋਲੋ ਪਤਾ ਕੀ ਹੁੰਦਾ? ਫੋਲੋ ਦੋ ਟਾਈਪ ਦਾ ਹੁੰਦਾ। ਫੋਲੋ ਹੁੰਦਾ ਇੱਕ ਹੁੰਦਾ ਭੇਡਾਂ ਵਾਲਾ ਫੋਲੋ, ਵੀ ਜਿਹਨੂੰ ਕਿਸੇ ਗੱਲ ਦਾ ਪਤਾ ਹੈ ਨਹੀਂ, ਬਸ ਉਹਨੇ ਦੇਖ ਲਿਆ ਵੀ ਮੂਹਰੇ ਮੇਰੇ ਵਰਗਾ ਬੰਦਾ ਖੜਾ, ਜਾਂ ਲੱਖਾ ਸਿਧਾਣਾ ਖੜਾ, ਜਾਂ ਸਿਮਰਨਜੀਤ ਸਿੰਘ ਮਾਨ ਖੜਾ, ਜਾਂ ਕੋਈ ਹੋਰ ਖੜਾ ਤੀਜਾ ਬੰਦਾ, ਉਹਨੂੰ ਕਹਿਣਾ ਵੀ ਹਾਂ ਜਿਹੜਾ ਕੁਛ ਨੇ ਕਹਿਤਾ ਬਿਲਕੁਲ ਸਹੀ ਆ। ਇਹ ਬਹੁਤ ਆਪਣੇ ਪੰਜਾਬੀਆਂ ਦੇ ਵਿੱਚ ਬਹੁਤ ਬੜੀ ਗਲਤੀ ਆ, ਆਪਣੀ ਕੌਮ 'ਚ ਬਹੁਤ ਬੜੀ ਗਲਤੀ ਆ। ਪਹਿਲਾਂ ਜਦ ਕੋਈ ਵੀ ਬੰਦਾ ਜਾਂ ਮੇਰੇ ਵਰਗੇ ਬੰਦਾ ਵੀ ਕੋਈ ਆ ਕੇ ਟਿਕਟੌਕ ਤੇ ਕੋਈ ਬਿਆਨ ਦਿੰਦਾ, ਉਹ ਚੀਜ਼ ਨੂੰ ਸਰਚ ਕਰਿਆ ਕਰੋ ਕਮੈਂਟ ਕਰਨ ਤੋਂ ਪਹਿਲਾਂ ਵੀ ਹਾਂ ਵਾਕਈ ਯਾਰ ਬੰਦਾ ਸਹੀ ਬੋਲ ਰਿਹਾ। ਇੱਕ ਨੇ ਸੇਮ ਚੀਜ਼ ਮੈਂ ਹਰੇਕ ਬੰਦੇ ਬਾਰੇ ਸੋਚਦਾ ਵੀ ਜਦ ਕੋਈ ਬੰਦਾ ਕੋਈ ਆਪਣਾ ਸਟੇਟਮੈਂਟ ਦਿੰਦਾ, ਉਹਨੂੰ ਪਹਿਲਾਂ ਚੰਗੀ ਤਰ੍ਹਾਂ ਜਿਵੇਂ ਕਹਿੰਦੇ ਵੀ ਕਲੀਅਰ ਕਰ ਲਓ ਵੀ ਬਾਕੀ ਬੰਦਾ ਕੜੀ ਨਾਲ ਕੜੀ ਮਿਲਾਉਣ ਲੱਗ ਜਾਓ, ਜਿਵੇਂ ਕਹਿੰਦੇ ਵੀ ਤੁਕ ਨਾਲ ਤੁਕ ਮਿਲਾਉਣ ਲੱਗ ਜਾਓ, ਤੁਹਾਨੂੰ ਐਟੋਮੈਟਿਕ ਤੁਹਾਡੇ ਸਾਰੇ ਸਵਾਲ ਕਲੀਅਰ ਹੋ ਜਾਣੇ ਨੇ। ਆਜੋ ਕਰੀਏ ਗੱਲ ਫਿਰ ਹੁਣ।
ਕਿੰਨੇ ਬੰਦਿਆਂ ਨੇ ਬਿਆਨ ਸੁਣ ਲਿਆ, ਹੋ ਸਕਦਾ ਵੀ ਕੁਛ ਕੁ ਘੰਟੇ ਤੱਕ ਉਹ ਵੀਡੀਓ ਕੱਟੀ ਜਾਵੇ, ਪਰ ਮੇਰੇ ਕੋਲ ਉਹ ਵੀਡੀਓ ਮੈਂ ਰਿਕਾਰਡ ਕਰ ਲਈ, ਮੇਰੇ ਕੋਲ ਹੈਗੀ ਹੈ, ਹਰੇਕ ਚੀਜ਼ ਮੈਂ ਚੀਜ਼ ਰਿਕਾਰਡ ਕਰਦਾ। ਉਹ ਮੇਰੇ ਕੋਲ ਕੀ ਰਿਕਾਰਡਿੰਗ ਆਈ ਹੈ, ਆਪਣੇ ਜੰਮੂ ਕਸ਼ਮੀਰ ਦੇ ਵਿੱਚ ਹਾਈ ਕੋਰਟ ਨੇ, ਜੰਮੂ ਕਸ਼ਮੀਰ ਦੀ ਹਾਈ ਕੋਰਟ ਨੇ ਜਿਹੜੇ ਆਪਣੇ ਕੌਰ ਲਾਉਂਦੇ ਨੇ, ਉਹ ਕਹਿੰਦੇ ਵੀ ਜੇ ਕਿਸੇ ਗੁਰਦੁਆਰੇ ਦੇ ਵਿੱਚ ਤੁਸੀਂ ਪ੍ਰਧਾਨ ਬਣਨਾ ਜਾਂ ਕਮੇਟੀ ਦਾ ਮੈਂਬਰ ਬਣਨਾ, ਵੀ ਕੋਈ ਲੋੜ ਨਹੀਂ ਹੈਗੀ ਕਿਸੇ ਨੂੰ ਆਪਣੇ ਨਾਂ ਦੇ ਪਿੱਛੇ ਕੌਰ ਲਾਉਣ ਦੀ, ਜਿਹੜਾ ਧਰਮ ਆ ਉਹ ਦਿਲ ਦੇ ਵਿੱਚ ਹੋਣਾ ਚਾਹੀਦਾ। ਇਹ ਪਹਿਲਾ ਸਭ ਤੋਂ ਬੜਾ ਹਮਲਾ ਆਪਣੇ ਸਿੱਖਾਂ ਤੇ ਇਹਨਾਂ ਨੇ ਇੱਕ ਟੱਚ ਕੀਤਾ, ਚੀਜ਼ ਨੂੰ ਟੱਚ ਕੀਤਾ, ਜੰਮੂ ਕਸ਼ਮੀਰ ਤੋਂ ਸ਼ੁਰੂ ਹੋਇਆ। ਇਹਦੇ ਉੱਤੇ ਆਪਣੇ ਕਿਸੇ ਬੰਦੇ ਦਾ ਕੋਈ ਬਿਆਨ ਨਹੀਂ ਆਉਣਾ ਹੈਗਾ। ਠੀਕ ਆ, ਗਿਆਨੀ ਜਥੇਦਾਰ ਜਿਹੜਾ ਆਪਣੇ ਸੀਗੇ, ਆਪਣੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ, ਉਹ ਚੀਜ਼ ਦੇ ਉੱਤੇ ਬੋਲੇ ਨੇ, ਮੈਂ ਮੰਨ ਲੈਂਦਾ, ਪਹਿਲਾ ਬੰਦਾ ਬੋਲਿਆ, ਬਾਕੀ ਸਾਰੇ ਸੁੱਤੇ ਪਏ ਨੇ, ਕੋਈ ਬੰਦਾ ਨਹੀਂ ਬੋਲਿਆ। ਹਾਈ ਕੋਰਟ ਦੇ ਆਰਡਰ ਆਏ ਨੇ, ਕਿਸੇ ਬੰਦੇ ਨੂੰ ਪਤਾ ਨਹੀਂ ਲੱਗਿਆ ਹੈਗਾ। ਹੁਣ ਹੌਲੀ ਹੌਲੀ ਜਿਉਂ-ਜਿਉਂ ਗਾਹਾਂ ਦੀਆਂ ਵੀਡੀਓ ਪਈ ਜਾਣੀ ਹੈ, ਫਿਰ ਆਪਣੇ ਬੜੇ ਬੜੇ ਐਸ ਜੀ ਪੀ ਸੀ ਵਾਲੇ ਵੀ ਬੋਲਣਗੇ, ਫਿਰ ਆਪਣੇ ਜਿਹੜੇ ਹੋਰ ਆਪਣੇ ਮੂਹਰੇ ਮੋਹਰੀ ਕੀਤੇ ਨੇ ਉਹ ਵੀ ਬੰਦੇ ਹੌਲੀ ਹੌਲੀ ਬੋਲਣਗੇ। ਇਹ ਚੀਜ਼ ਨੌਬਤ ਆਈ ਕਿਵੇਂ? ਇੱਕ ਪਾਸੇ ਜਿਹੜੇ ਆਪਣੇ ਰਾਮ ਰਹੀਮ ਆ, ਉਹਨੂੰ ਪੈਰੋਲ ਮਿਲਦੀ ਹੈ ਪੰਜਾਹ ਦਿਨਾਂ ਦੀ ਇਕੱਠੀ, ਉਹਦੇ ਜਿੰਨੇ ਵੀ ਉਹ ਤੇ ਚਾਰਜਰ ਲੱਗੇ ਹੋਏ ਨੇ ਸਾਰੇ ਕਲੀਅਰ ਵੀ ਹੋ ਚੁੱਕੇ ਨੇ, ਬੰਦਾ ਹੈ ਭਾਈ, ਬੰਦਾ ਰੇਪਿਸਟ ਦਾ ਮਤਲਬ ਬੰਦੇ ਨੇ, ਬੰਦਾ ਬਲਾਤਕਾਰੀ ਬੰਦਾ, ਬੰਦਾ ਇੰਨਾ ਜਾਣੀ ਕਿ ਜੋ ਜੋ ਉਹਨੇ ਬੰਦੇ ਨੇ ਜਿਹੜੇ ਬੰਦੇ ਨੂੰ ਅੰਦਰ ਨਾ ਪੁਸਤਕ ਬਣਾਇਆ, ਸਾਰਿਆਂ ਦਾ ਉਹਦਾ ਬਿਆਨ ਆ ਚੁੱਕੇ ਨੇ, ਬੰਦਾ ਭਾਈ ਇਹੋ ਜਿਹਾ, ਪਰ ਫਿਰ ਵੀ ਉਹਨੂੰ ਇੰਡੀਆ ਦਾ ਕਾਨੂੰਨ ਉਹਨੂੰ ਪੰਜਾਹ ਦਿਨਾਂ ਦੀ ਪੈਰੋਲ ਦੇ ਰਿਹਾ। ਉਹ ਕਿਉਂ ਦੇ ਰਿਹਾ? ਪਤਾ ਸਾਰਿਆਂ ਨੂੰ, ਵੋਟਾਂ ਕਰਕੇ ਦੇ ਰਿਹਾ, ਕਿਉਂਕਿ ਬੰਦਿਆਂ ਨੇ ਵੋਟਾਂ 'ਚ ਖੜਨਾ ਤੇ ਆਪਾਂ ਨੂੰ ਪਤਾ ਵੀ ਜਿਹੜੀ ਬੀਜੇਪੀ ਆ ਉਹ ਆਪਣੇ ਕੰਮ ਕਰਾ ਰਹੀ ਆ, ਤੇ ਜੋ ਆਪਣੀ ਮਾੜੀ ਮੋਟੀ ਜਿਹੜੀ ਇੱਧਰ ਉੱਧਰ ਸਰਕਾਰ ਆ ਉਹ ਸਾਰੇ ਕਰਾ ਰਹੇ ਆ। ਹੁਣ ਮੇਰਾ ਜਿਹੜਾ ਸਵਾਲ ਇੱਕ ਮੇਨ ਇੱਥੇ ਉੱਠਦਾ ਵੀ ਜਿਹੜੇ ਆਪਣੇ ਮੂਹਰੇ ਕੀਤੇ ਨੇ ਮੋਹਰੀ ਆ, ਮੇਰੀ ਵੀਡੀਓ ਜਿਹੜੀ ਮੈਂ ਉਦੋਂ ਪਾਈ ਸੀ ਨਾ ਆਪਣੇ ਸਿਮਰਨਜੀਤ ਸਿੰਘ ਮਾਨ ਦੇ ਵਿੱਚ, ਉਹ ਵੀਡੀਓ ਮੇਰੀ ਇੰਡੀਆ ਸਾਰੇ ਚੈਨਲਾਂ ਤੇ ਚਲਾਈ, ਪੂਰੀ ਫੁੱਲ ਵਾਇਰਲ ਹੋ ਗਈ ਵੀਡੀਓ। ਉਹ ਵੀਡੀਓ ਤੋਂ ਬਾਅਦ ਸਿਮਰਨਜੀਤ ਸਿੰਘ ਮਾਨ ਦਾ ਬਿਆਨ ਆ ਰਿਹਾ ਇਸ ਟਾਈਮ, ਹੁਣ ਜਿਹੜਾ ਹੁਣ ਨਵਾਂ ਬਿਆਨ ਆ ਰਿਹਾ, ਐਨ ਏ ਐਨ ਆਈ ਆਰ ਦੀ ਜਿਹੜੀ ਮਤਲਬ ਜਾਣੀ ਕਿ ਛਾਨਬੀਨ ਕਰਦੀ ਆ, ਜਿਹੜੀ ਮਤਲਬ ਬ੍ਰਾਂਚ ਆ, ਉਹਨੂੰ ਸਿਮਰਨਜੀਤ ਮਾਨ ਨੇ ਅਪੀਲ ਕੀਤੀ ਆ ਵੀ ਸਾਡੇ ਇੱਕ ਤਾਂ ਜਿਹੜੇ ਝਿੰਜਰ ਸਾਹਿਬ ਜੀ ਆਪਣੇ ਉੱਥੇ ਸ਼ਹੀਦ ਹੋਏ ਨੇ, ਨਿੱਝਰ ਸਾਹਿਬ ਜੀ ਆਪਣੇ ਕੈਨੇਡਾ ਦੇ ਵਿੱਚ, ਉਹਨਾਂ ਦੀ ਜਾਣਕਾਰੀ, ਉਹਦਾ ਕਤਲ ਦਾ ਕੀ ਹਿਸਾਬ ਕਿਤਾਬ ਆ, ਸਿੱਧੂ ਮੂਸੇਵਾਲੇ ਦੇ ਕਤਲ ਦਾ ਕੀ ਹਿਸਾਬ ਕਿਤਾਬ ਆ, ਤੇ ਦੀਪ ਸਿੱਧੂ ਦੀ ਕਤਲ ਦਾ ਕੀ ਹਿਸਾਬ ਕਿਤਾਬ ਆ। ਇਹ ਹੁਣ ਹੁਣ ਕਿਉਂ ਹੋਣ ਲੱਗੀ ਚੀਜ਼ ਇਹ? ਭਾਈ ਨਿੱਝਰ ਦੀ ਗੱਲ ਆਪਾਂ ਛੱਡ ਲੈਂਦੇ ਹਾਂ ਕਿਉਂਕਿ ਉਹ ਇੰਟਰਨੈਸ਼ਨਲ ਤੇ ਉੱਠੀ ਹੋਈ ਆ। ਇਹ ਸਿੱਧੂ ਮੂਸੇਵਾਲੇ ਦੀ ਤੇ ਦੀਪ ਸਿੱਧੂ ਬਾਈ ਦੀ ਹੁਣ ਗੱਲ ਕਿਉਂ ਹੋ ਰਹੀ ਆ? ਪਹਿਲਾਂ ਇੰਨੇ ਚਿਰਾਂ ਦੇ ਆਪਾਂ ਬੰਦੇ ਸੁੱਤੇ ਪਏ ਆ। ਇੱਕ ਸਟੇਟਮੈਂਟ ਦੇ ਰਹੇ ਨੇ ਆਪਣੇ ਸਿਮਰਨਜੀਤ ਮਾਨ ਜੀ, ਭਾਈ ਦੀਪ ਸਿੱਧੂ ਦੇ ਸਿਰ ਦੇ ਵਿੱਚ ਇੱਥੇ ਗੋਲੀ ਲੱਗੀ ਹੋਈ ਆ, ਬਾਕੀ ਗੋਲੀ ਲੱਗੀ ਹੋਈ ਆ, ਉਹਦਾ ਪ੍ਰੂਫ ਵੀ ਮੇਰੇ ਕੋਲ ਹੈਗਾ। ਇੱਕ ਪਾਸੇ ਦੀਪ ਬਾਈ ਦਾ ਜਿਹੜਾ ਭਾਈ ਮਨਦੀਪ ਆ, ਉਹਦੇ ਨਾਲ ਵੀ ਗੱਲ ਹੋਈ ਸੀ ਫੋਨ ਤੇ, ਉਹ ਵੀ ਕਹਿ ਰਿਹਾ ਸੀਗਾ ਨਹੀਂ ਇਹ ਤਾਂ ਐਕਸੀਡੈਂਟ ਹੋਇਆ। ਤੁਸੀਂ ਸੋਚੋ ਯਾਰ, ਐਕਸੀਡੈਂਟ ਜਦੋਂ ਹੋਇਆ, ਜਦੋਂ ਗੱਡੀ ਦਿਖਾਈ ਗਈ ਬਲੈਰੋ ਪੂਰੀ ਸਲਿੱਪ ਕੀਤੀ, ਮਤਲਬ ਕਿ ਪੂਰੀ ਚਿੱਪੀ ਹੋਈ ਗੱਡੀ, ਬੰਦੇ ਦੀ ਗਰਦਨ ਕਿਵੇਂ ਬਚ ਗਈ? ਟੁੱਟੀ ਕਿਉਂ ਨਹੀਂ ਗਰਦਨ ਪੂਰੀ? ਉਹ ਡਾਇਰੈਕਟ ਖੜਾ ਕੇ ਉਹਦੇ ਗੋਲੀ ਮਾਰੀ ਗਈ ਆ ਬੰਦੇ ਤੇ।
ਇਹ ਚੀਜ਼ਾਂ ਜਿਹੜੀਆਂ ਮੈਂ ਅੱਜ ਬੋਲ ਰਿਹਾ ਨਾ, ਮੈਂ ਇਹ ਸਾਰੇ A to Z ਤੱਕ ਜਦ ਮੈਂ ਲੜੀ ਨਾਲ ਲੜੀ ਬਣਾਉਣ ਬਹਿ ਗਿਆ ਨਾ, ਤੁਹਾਨੂੰ ਮੈਂ ਸਾਰੇ ਕਲੀਅਰ ਕੱਟ ਕੇ ਰੱਖ ਦੇਣੀ ਚੀਜ਼ਾਂ। ਆਪਣੇ ਬੰਦੇ ਸਮਝੋ ਇਹ ਚੀਜ਼ਾਂ ਨੂੰ। ਸਿਮਰਨਜੀਤ ਸਿੰਘ ਮਾਨ ਨੂੰ A to Z ਤੱਕ ਸਾਰਾ ਕੁਝ ਪਤਾ, ਚੁਰਾਸੀ ਤੋਂ ਲੈ ਕੇ ਚੁਰਾਸੀ 'ਚ ਜਿਹੜਾ ਕੁਝ ਹੋਇਆ ਸੀਗਾ ਉੱਥੋਂ ਤੋਂ ਲੈ ਕੇ ਦੋ ਹਜ਼ਾਰ ਤੇਈ ਤੱਕ ਜਿਹੜਾ ਕੁਝ ਹੋਇਆ ਉਹਨੂੰ ਸਾਰਾ ਕੁਝ ਪਤਾ। ਉਹਨੂੰ ਪੁੱਛੋ ਵੀ ਚੁਰਾਸੀ 'ਚ ਕੀ ਕੀਤਾ ਸੀਗਾ, ਪਚਾਸੀ 'ਚ ਤੂੰ ਕਿੱਥੇ ਸੀਗਾ। ਜਿਹੜਾ ਬਣਾ ਰਿਹਾ ਮਤਲਬ ਜਾਣੀ ਕਿ ਉਹ ਨਾ ਜਿਹੜੀਆਂ ਮਤਲਬ ਵੀ ਮੈਨੂੰ ਚੁਰਾਸੀ 'ਚ ਪੁਲਿਸ ਵਾਲਿਆਂ ਨੇ ਫੜ ਲਿਆ, ਮੈਂ ਉਣਾਨਵੇਂ ਤੱਕ ਪੰਜ ਸਾਲ ਅੰਦਰ ਰਿਹਾ, ਇਹਦਾ ਪ੍ਰੂਫ ਮੈਂ ਤੁਹਾਨੂੰ ਲਿਖ ਕੇ ਦਿੰਦਾ। ਉੱਨੀ ਸੌ ਨੱਬੇ ਦੇ ਵਿੱਚ ਜੰਮੂ ਕਸ਼ਮੀਰ ਦਾ ਜਿਹੜਾ ਚੀਫ ਮਿਨਿਸਟਰ ਸੀਗਾ ਉਹਦਾ ਸੀਗਾ ਮੁਰਲੀ ਮੁਹੰਮਦ, ਕੋਈ ਨਾਂ ਸੀ ਬੰਦੇ ਦਾ। ਇਹ ਬੰਦੇ ਦਿੱਲੀ 'ਚ ਉਹਨੂੰ ਰਿਸੀਵ ਕਰ ਰਹੇ ਨੇ, ਪ੍ਰਕਾਸ਼ ਸਿੰਘ ਬਾਦਲ, ਪ੍ਰਕਾਸ਼ ਸਿੰਘ ਬਾਦਲ, ਸਿਮਰਨਜੀਤ ਸਿੰਘ ਮਾਨ, ਇਹ ਦੋਨੇ ਖੜੇ ਨੇ। ਜਿਹੜਾ ਆਪਣੇ ਸਿਮਰਨਜੀਤ ਮਾਨ ਆਪਣੇ ਆਪ ਨੂੰ ਕਹਿ ਰਹੇ ਨੇ ਜੀ ਭਾਈ ਮੇਰੀ ਦਾੜ੍ਹੀ ਪੱਟੀ, ਮੇਰੇ ਨਹੁੰ ਖਿੱਚੇ, ਮੇਰਾ ਆਹ ਕੁਛ ਕੀਤਾ। ਇੱਕ ਸਾਲ ਬਾਅਦ ਕੁਛ ਕੁ ਮਹੀਨੇ ਦਾ ਟਾਈਮ ਦਾ ਡੇਟਾ ਮੈਨੂੰ ਚੰਗੀ ਤਰ੍ਹਾਂ ਜਾਂ ਤਾਂ ਉੱਨੀ ਸੌ ਉਣਾਨਵੇਂ ਦੀ ਮੈਨੂੰ ਮਹੀਨਾ ਭੇਜੇ ਵੀ ਕਿਹੜੇ ਮਹੀਨੇ 'ਚ ਮੈਂ ਜੇਲ੍ਹ 'ਚੋਂ ਛੁੱਟਿਆ, ਤੇ ਜਨਵਰੀ ਦੇ ਵਿੱਚ ਉਹ ਤੋਂ ਗਾਹਾਂ ਜਨਵਰੀ ਗਿਆਰਾਂ ਨੂੰ ਉੱਥੇ ਪਹੁੰਚਦਾ ਜੰਮੂ ਕਸ਼ਮੀਰ ਦਾ ਜਿਹੜਾ ਪ੍ਰਾਈਮ ਆਪਣੇ ਮੁੱਖ ਮੰਤਰੀ ਆ। ਇਹ ਦੋਨੇ ਦਿੱਲੀ ਉਹਨੂੰ ਰਿਸੀਵ ਕਰਨ ਨੂੰ ਉੱਥੇ ਖੜਦੇ ਨੇ, ਉਹਨੂੰ ਦਿੱਲੀ ਘੁਮਾ ਰਹੇ ਨੇ। ਫੋਟੋਆਂ ਉਹ ਵੀ ਮੇਰੇ ਕੋਲ ਪਈਆਂ ਨੇ। ਜਿਹੜੇ ਬੰਦੇ ਦੀ ਦਾੜ੍ਹੀ ਪੱਟੀ ਹੋਵੇ, ਨਹੁੰ ਖਿੱਚੇ ਹੋਣ, ਕਿੰਨੇ ਚਿਰ ਤੱਕ ਬੰਦਾ ਆਪਣੇ ਆਪ ਨੂੰ ਕਵਰ ਕਰਦਾ ਇਹ, ਪਰ ਉੱਨੀ ਸੌ ਨੱਬੇ ਵਿੱਚ ਉਹਨੂੰ ਰਿਸੀਵ ਕਰ ਰਹੇ ਨੇ। ਇਹ ਚੀਜ਼ਾਂ ਜਿਹੜੀਆਂ ਬਹੁਤ ਇਹ ਸਾਰੀਆਂ ਕੜੀਆਂ ਇੱਕ ਦੂਜੇ ਨਾਲ ਮਿਲਦੀਆਂ ਨੇ। ਇਹ ਸਵਾਲ ਪੁੱਛੋ, ਇਹ ਸਵਾਲ ਪੁੱਛੋ, ਇਹ ਗੱਲ ਸਵਾਲ ਨਾ ਕਰੋ। ਚਲੋ ਠੀਕ ਆ, ਕੁਛ ਜਿਹੜੀਆਂ ਅੰਦਰਲੀਆਂ ਚੀਜ਼ਾਂ ਨੇ ਨਾ ਉਹ ਮਿਸ ਨੇ, ਉਹ ਜੇ ਕਲੀਅਰ ਕਰਾਉਣੀਆਂ ਨੇ ਨਾ, ਜਿਵੇਂ ਕਲੀਅਰ ਕਰਾਉਣੀਆਂ ਨੇ ਨਾ, ਥੋੜ੍ਹਾ ਜਿਹਾ ਸਾਥ ਦਿਓ ਆਪਣੇ ਬੰਦਿਆਂ ਨੂੰ, ਪੁੱਛੋ ਜਾ ਕੇ ਉਹਨਾਂ ਨੂੰ, ਕਹੋ ਵੀ ਭਾਈ ਜਿਹੜੇ ਬੰਦੇ ਨਾ ਉਹਦੇ ਨਾਲ ਅਟੈਚ ਨੇ, ਉਹਨੂੰ ਸਿਰਫ ਕੌਮ ਦੇ ਮੂਹਰੇ ਲਿਆ ਕੇ ਦੋ ਚੀਜ਼ਾਂ ਖੜਾ ਕੇ ਪੁੱਛੋ ਵੀ ਜਿਹੜੀਆਂ ਉੱਨੀ ਸੌ ਚੁਰਾਸੀ ਦੇ ਵਿੱਚ ਜਦ ਖਾਲਸਾ ਤੇ ਆਪਣੇ ਖਾਲਸਾ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਉੱਤੇ ਉਹਨਾਂ ਨੇ ਅਟੈਕ ਕੀਤਾ, ਉਹ ਦਿਨਾਂ ਵਿੱਚ ਇਹ ਕਿੱਥੇ ਸੀਗਾ? ਕਿਤਾਬ ਦੇ ਵਿੱਚ ਲਿਖ ਰਹੇ ਨੇ ਜੀ ਇਹ ਬੰਬੇ ਬੈਠਾ ਸੀਗਾ। ਪੂਰੇ ਵਰਲਡ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਦਾ ਵੀ ਉਹ ਤੇ ਆਇਆ ਹੋਇਆ, ਉਹ ਚੀਜ਼ ਦੇ ਵਿੱਚ ਲਿਖਿਆ ਹੋਇਆ। ਉਹ ਕਹਿੰਦਾ ਜੀ ਆਪਣੇ ਕਿਸੇ ਉੱਤਰਾਖੰਡ ਦੇ ਵਿੱਚ ਆਪਣੇ ਫਾਰਮ ਹਾਊਸ ਤੇ ਬੈਠਾ, ਪੁਲਿਸ ਵਾਲਿਆਂ ਨੂੰ ਸਾਰਿਆਂ ਨੂੰ ਕਹਿ ਰਿਹਾ ਸੀਗਾ ਵੀ ਦਰਬਾਰ ਤੇ ਅਟੈਕ ਹੋ ਗਿਆ, ਦਰਬਾਰ ਸਾਹਿਬ ਤੇ ਅਟੈਕ ਹੋ ਗਿਆ, ਵੀ ਜਦੋਂ ਪਹੁੰਚੋ ਪਹੁੰਚੋ। ਇਹ ਜਿਹੜੀਆਂ ਚੀਜ਼ਾਂ ਨੇ ਨਾ, ਇਹ ਸਾਰੀਆਂ ਨੂੰ ਇੱਕ ਦੂਜੇ ਨਾਲ ਕੜੀ ਮਿਲਾ ਕੇ ਦੇਖ ਲਿਓ, ਤੁਹਾਡੇ ਮੂਹਰੇ ਸਾਰਾ ਕੁਝ ਕਲੀਅਰ ਹੋ ਜਾਣਾ। ਕਹਿਣ ਦਾ ਮਤਲਬ ਮੇਰਾ ਇਹ ਐਂਡ ਦੇ ਉੱਤੇ ਮੈਂ ਉਹ ਤੋਂ ਬਾਅਦ ਵੀਡੀਓ ਹੋਈ ਨਹੀਂ ਮੰਨਦੇ। ਜੋ ਚੀਜ਼ਾਂ ਸਿਮਰਨਜੀਤ ਸਿੰਘ ਮਾਨ ਨੂੰ ਪਤਾ ਨੇ, ਮੈਂ ਬਾਰ-ਬਾਰ ਕਹੀ ਜਾਂਦਾ, ਬਹੁਤ ਚੀਜ਼ਾਂ ਲੁਕੋਈਆਂ ਜਾ ਰਹੀਆਂ ਨੇ ਕੌਮ ਤੋਂ। ਪੁੱਛੋ, ਕਲੀਅਰ ਕਰੋ ਗੱਲਾਂ ਇਹ। ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ।